ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ, ਜ਼ਿਲ੍ਹਾ ਮੁਖੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਵਿੱਚ ਵੱਖ-ਵੱਖ ਚੈਕਿੰਗ ਲਈ ਤੇ ਨਾਕਿਆਂ ਲਈ ਟੀਮਾਂ ਬਣਾਈਆਂ ਗਈਆਂ ਹਨ, ਜਿਸ ਦੇ ਚਲਦਿਆਂ ਕੱਲ੍ਹ ਸਿਟੀ ਫਿਰੋਜ਼ਪੁਰ ਵਿਖੇ ਇੱਕ ਥਾਂ ਤੇ ਨਾਕਾ ਲਗਾਇਆ ਹੋਇਆ ਸੀ, ਜਿਸ ਤੇ ਐਸਐਚਓ ਸਰਦਾਰ ਹਰਿੰਦਰ ਸਿੰਘ ਥਾਣਾ ਸਿਟੀ ਮੌਜੂਦ ਸੀ, ਤਾਂ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸ਼ਹਿਰ ਦੇ ਵਿੱਚ ਇੰਟਰਨੈਸ਼ਨਲ ਹੋਟਲ ਦੇ ਕਿਸੇ ਗਡਾਊਨ ਦੇ ਵਿੱਚ ਕੋਈ ਬਹੁਤ ਭਾਰੀ ਮਾਤਰਾ ਵਿੱਚ ਸ਼ਰਾਬ ਲੁਕੋ ਕੇ ਰੱਖੀ ਹੋਈ ਹੈ ਉਹਨਾਂ ਨੇ, ਜਿਸ ਤੇ ਐਕਸਾਈਜ਼ ਡਿਪਾਰਟਮੈਂਟਸ ਦੇ ਆਫੀਸਰ ਨੂੰ ਨਾਲ ਲੈ ਕੇ ਇਮੀਡੀਏਟਲੀ ਉੱਥੇ ਰੇਡ ਕੀਤਾ ਗਿਆ, ਜੋ ਰੇਡ ਦੇ ਦੌਰਾਨ ਉੱਥੋਂ ਕੁੱਲ 200 ਪੇਟੀ ਬਰਾਮਦ ਹੋਈ, ਜਿਹਦੇ ਵਿੱਚ 140 ਪੇਟੀ ਸ਼ਰਾਬ ਅੰਗਰੇਜ਼ੀ ਅਤੇ 60 ਪੇਟੀਆਂ ਬੀਅਰ ਦੀਆਂ ਬਰਾਮਦ ਹੋਈਆਂ। ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤਫਤੀਸ਼ ਹੁਣ ਜਾਰੀ ਹੈ ਹਜੇ। ਤੇ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਨਾਕੇ ਔਰ ਚੈਕਿੰਗ ਦਾ ਦੌਰ ਚੱਲ ਰਿਹਾ ਹੈ।
ਸਰ, ਕੋਈ ਪਤਾ ਲੱਗਾ ਕਿ ਕਿੱਥੋਂ ਸ਼ਰਾਬ ਲਿਆਂਦੀ ਹੋਈ ਸੀ ਉਹਨਾਂ ਨੇ?
ਇਹ ਜੇ ਤਫਤੀਸ਼ ਜਾਰੀ ਹੈ ਜੀ, ਜਿਵੇਂ ਪਤਾ ਲੱਗੇਗਾ ਅੱਗੇ ਫਿਰ ਇਹਦੇ ਖੁਲਾਸੇ ਹੋਣਗੇ। ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ, ਜ਼ਿਲ੍ਹਾ ਮੁਖੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਵਿੱਚ ਵੱਖ-ਵੱਖ ਚੈਕਿੰਗ ਲਈ ਤੇ ਨਾਕਿਆਂ ਲਈ ਟੀਮਾਂ ਬਣਾਈਆਂ ਗਈਆਂ ਹਨ, ਜਿਸ ਦੇ ਚਲਦਿਆਂ ਕੱਲ੍ਹ ਸਿਟੀ ਫਿਰੋਜ਼ਪੁਰ ਵਿਖੇ ਇੱਕ ਥਾਂ ਤੇ ਨਾਕਾ ਲਗਾਇਆ ਹੋਇਆ ਸੀ, ਜਿਸ ਤੇ ਐਸਐਚਓ ਸਰਦਾਰ ਹਰਿੰਦਰ ਸਿੰਘ ਥਾਣਾ ਸਿਟੀ ਮੌਜੂਦ ਸੀ, ਤਾਂ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸ਼ਹਿਰ ਦੇ ਵਿੱਚ ਇੰਟਰਨੈਸ਼ਨਲ ਹੋਟਲ ਦੇ ਕਿਸੇ ਗਡਾਊਨ ਦੇ ਵਿੱਚ ਕੋਈ ਬਹੁਤ ਭਾਰੀ ਮਾਤਰਾ ਵਿੱਚ ਸ਼ਰਾਬ ਲੁਕੋ ਕੇ ਰੱਖੀ ਹੋਈ ਹੈ ਉਹਨਾਂ ਨੇ, ਜਿਸ ਤੇ ਐਕਸਾਈਜ਼ ਡਿਪਾਰਟਮੈਂਟਸ ਦੇ ਆਫੀਸਰ ਨੂੰ ਨਾਲ ਲੈ ਕੇ ਇਮੀਡੀਏਟਲੀ ਉੱਥੇ ਰੇਡ ਕੀਤਾ ਗਿਆ, ਜੋ ਰੇਡ ਦੇ ਦੌਰਾਨ ਉੱਥੋਂ ਕੁੱਲ 200 ਪੇਟੀ ਬਰਾਮਦ ਹੋਈ, ਜਿਹਦੇ ਵਿੱਚ 140 ਪੇਟੀ ਸ਼ਰਾਬ ਅੰਗਰੇਜ਼ੀ ਅਤੇ 60 ਪੇਟੀਆਂ ਬੀਅਰ ਦੀਆਂ ਬਰਾਮਦ ਹੋਈਆਂ। ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤਫਤੀਸ਼ ਹੁਣ ਜਾਰੀ ਹੈ ਹਜੇ। ਤੇ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਨਾਕੇ ਔਰ ਚੈਕਿੰਗ ਦਾ ਦੌਰ ਚੱਲ ਰਿਹਾ ਹੈ।
ਸਰ, ਕੋਈ ਪਤਾ ਲੱਗਾ ਕਿ ਕਿੱਥੋਂ ਸ਼ਰਾਬ ਲਿਆਂਦੀ ਹੋਈ ਸੀ ਉਹਨਾਂ ਨੇ?
ਇਹ ਜੇ ਤਫਤੀਸ਼ ਜਾਰੀ ਹੈ ਜੀ, ਜਿਵੇਂ ਪਤਾ ਲੱਗੇਗਾ ਅੱਗੇ ਫਿਰ ਇਹਦੇ ਖੁਲਾਸੇ ਹੋਣਗੇ।